ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਬਰਤਾਨਵੀ ਸਿੱਖ ਨਾਗਰਿਕ ਜੱਗੀ ਜੌਹਲ ਹੋਣਾਂ ਦੀ, ਜਿਹੜੇ ਕਿ ਬੀਤੇ ਸੱਤ ਸਾਲ ਤੋਂ ਭਾਰਤੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ। ਹੁਣ ਜਦੋਂ ਤੋਂ ਉਹਨਾਂ ਨੂੰ ਇੱਕ ਵੱਡੇ ਹਾਈ ਪ੍ਰੋਫਾਈਲ ਮਾਮਲੇ ਵਿੱਚ ਅਦਾਲਤ ਨੇ ਬਰੀ ਕਰ ਦਿੱਤਾ, ਖਿਝੇ ਹੋਏ ਭਾਰਤੀ ਹਾਕਮਾਂ ਨੇ ਉਹਨਾਂ ਦੀ ਤੰਗੀ ਵਧਾ ਦਿੱਤੀ ਆ। ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਵਕੀਲਾਂ ਨੇ ਇੰਗਲੈਂਡ ਦੀ ਹਕੂਮਤ ਨੂੰ ਇਹ ਦੱਸਿਆ ਕਿ ਜੱਗੀ ਜੌਹਲ ਨੂੰ ਕੋਠੜੀ ਦੇ ਵਿੱਚ, ਯਾਨੀ ਕਿ ਸੈੱਲ ਦੇ ਵਿੱਚ, ਜਿਹਨੂੰ ਕਿ ਇੱਕ ਆਪਾਂ ਕਨਸਾਈਨਮੈਂਟ ਕਹਿ ਦਿੰਦੇ ਆ, ਉਹਦੇ ਵਿੱਚ ਰੱਖਿਆ ਜਾ ਰਿਹਾ ਆ ਤੇ ਉਹਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨੂੰ ਕਿਸੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ ਤਾਂ ਕਿ ਉਹ ਮਾਨਸਿਕ ਤੌਰ ਦੇ ਉੱਤੇ ਹੋਰ ਪਰੇਸ਼ਾਨ ਹੋਵੇ। ਸੋ ਪਿਛਲੇ ਲੰਮੇ ਸਮੇਂ ਤੋਂ ਨਜ਼ਰਬੰਦ ਜੱਗੀ ਜੌਹਲ ਦੇ ਉੱਤੇ ਸਰੀਰਕ ਤੌਰ ਦੇ ਉੱਤੇ ਪਹਿਲਾਂ ਹੀ ਬਹੁਤ ਜ਼ੁਲਮ ਢਾਇਆ ਗਿਆ ਤੇ ਹੁਣ ਲਗਾਤਾਰ ਉਹਦੇ ਉੱਤੇ ਮਾਨਸਿਕ ਦਬਾਅ ਬਣਾਇਆ ਹੋਇਆ ਸੀਗਾ, ਜਿਹੜਾ ਹੁਣ ਹੋਰ ਵਧਾ ਦਿੱਤਾ ਗਿਆ, ਕਿਉਂਕਿ ਇੱਕ ਝੂਠਾ ਪਾਇਆ ਹੋਇਆ ਕੇਸ ਅਦਾਲਤ ਦੇ ਵਿੱਚ ਟੁੱਟ ਗਿਆ ਆ, ਉਹਨੂੰ ਬਰੀ ਕਰਨਾ ਪਿਆ ਆ। ਹੋਰ ਮਾਮਲਿਆਂ ਦਾ ਵੀ ਹਾਲ ਇਹੀ ਹੋਣਾ, ਕਿਉਂਕਿ ਜਿਹੜੇ ਉੱਤੇ ਪਾਏ ਹੋਏ ਕੇਸ ਨੇ ਉਹ ਸਿਰਫ ਤੇ ਸਿਰਫ ਉਹਨੂੰ ਫਸਾਉਣ ਲਈ ਅਤੇ ਹੋਰ ਸਿੱਖ ਕਾਰਕੁਨਾਂ ਨੂੰ ਅਕਲ ਦੇਣ ਵਾਸਤੇ ਪਾਏ ਆ ਕਿ ਜੇਕਰ ਤੁਹਾਡੇ ਵਿੱਚੋਂ ਬਾਹਰੋਂ ਕੋਈ ਇੱਥੇ ਆਊਗਾ ਇਸ ਤਰੀਕੇ ਦੇ ਨਾਲ, ਤਾਂ ਉਹਦੇ ਤੇ ਵੀ ਝੂਠੇ ਪੁਲਿਸ ਮੁਕੱਦਮੇ ਪਾਏ ਜਾ ਸਕਦੇ ਆ, ਉਹਨੂੰ ਧੱਕੇ ਨਾਲ ਜੇਲ੍ਹ ਵਿੱਚ ਰੱਖਿਆ ਜਾ ਸਕਦਾ। ਸੋ ਜੱਗੀ ਜੌਹਲ ਦੇ ਪਰਿਵਾਰ ਤੇ ਉਹਨਾਂ ਦੇ ਵਕੀਲਾਂ ਨੇ ਬਰਤਾਨਵੀ ਸਰਕਾਰ ਨੂੰ ਇਹ ਮੰਗ ਕੀਤੀ ਹੈ ਕਿ ਇਸ ਮਾਮਲੇ 'ਚ ਭਾਰਤ ਸਰਕਾਰ ਨਾਲ ਸੰਪਰਕ ਕੀਤਾ ਜਾਵੇ ਅਤੇ ਉਹਦੀ ਰਿਹਾਈ ਦੇ ਵਾਸਤੇ ਯਤਨ ਤੇਜ਼ ਕੀਤੇ ਜਾਣ।
Imagine this is someone that was subjected to four days torture on the fourth, from the fourth to the seventh of November two thousand seventeen. He's been mentally tortured today, and now he's been further mentally tortured. And, and I am concerned that something untoward happened to him as a result. Then what do we do? So there's more action required from the government. Uh, yes, the consular services have tried to their best to ascertain what's going on, but this now has to be picked up a level where our Foreign Secretary and the Prime Minister has to now take it up that level to say this is not on because his basic rights have been violated.